ਆ ਵਧੀਆ ਚੀਜ਼ਾਂ ਲੈ ਕੇ ਆਏ ਵੀਰੇ। ਪਿਛਲੀ ਵਾਰ ਆਪਾਂ ਨੇ ਇਹਦਾ ਰੇਟ ਪਾਇਆ ਸੀਗਾ 220 ਰੁਪਏ ਦੇਣ ਲੈਣ 'ਚ।
ਹਾਂਜੀ, ਠੀਕ ਆ ਜੀ।
ਇਸ ਵਾਰ ਵੀਰੇ ਇਹਦਾ ਰੇਟ ਕਰਤਾ ਆਪਾਂ ਨੇ 200 ਰੁਪਈਆ। ਫਾਇਦੇ ਚੱਕੋ ਵੀਰੇ, ਚਨੂਨ ਦੇ ਦੁਪੱਟੇ ਹੋਣਗੇ ਨਾਲ।
ਲਓ ਜੀ, 200 ਰੁਪਏ। ਠੀਕ ਆ ਜੀ।
ਕਲਰ ਡਿਜ਼ਾਈਨ ਵੀਰੇ ਜਿੰਨੇ ਮਰਜ਼ੀ ਚੱਕ ਲਿਓ ਇਹਦੇ 'ਚ, ਜਿੰਨਾ 100 ਸੂਟ ਕਹੋਗੇ 100 ਸੂਟ ਦੇ ਦਾਂਗੇ।
ਓਕੇ।
ਸਿਰਫ ਵੀਰੇ ਇਸ ਵਾਰ ਫਾਇਦਾ ਕਰਨਾ, ਕਮਾਉਣਾ ਕੁਛ ਨਹੀਂ ਹੈਗਾ।
ਓਕੇ।
ਤਿਆਰ ਕੀਤੇ ਨੇ ਬਾਜ਼ੂ ਵਰਕ।
ਹਾਂਜੀ।
ਦੇਣ ਲੈਣ 'ਚ ਜਿਹਨੇ ਲੈਣੇ ਵੀਰੇ 500 ਰੁਪਏ ਦਾ ਸੂਟ ਮਿਲ ਜਾਣਾ, ਕੰਟਰਾਸਟ ਮਸਲੀਨ ਦਾ ਦੁਪੱਟਾ ਹੋਣਾ ਵੀਰੇ ਇਹਦੇ ਨਾਲ।
ਠੀਕ ਆ ਜੀ।
ਕਲਰ ਡਿਜ਼ਾਈਨਿੰਗ ਵੀਰੇ ਇਹ 'ਚ ਵੀ ਵਾਧੂ। ਉਹ ਕੈਂਸਲ ਕਰਕੇ ਆ ਸੂਟ ਲੈ ਜਾਣ, ਅੱਧ ਤੋਂ ਵੀ ਵੱਧ ਉਹਨਾਂ ਦੇ ਫਾਇਦੇ ਹੋ ਜਾਣਗੇ, ਨਾਲੇ ਸੂਟ ਉਹਨਾਂ ਦਾ ਹੋ ਜਾਣਾ।
ਠੀਕ ਆ ਜੀ।
ਇੰਨੀਆਂ ਵਧੀਆ ਚੀਜ਼ਾਂ ਨੇ ਵੀਰੇ। ਇੱਕ ਇੱਕ ਡਾਈ ਐਂਡ ਸੀ ਮਾਰਕੀਟ 'ਚ ਵੀਰੇ ਰੇਟ ਇਹਦਾ 2500 2400 ਇਹ ਰੇਟ ਦੀ ਆਈਟਮ ਹੈ ਹੈਂਡ ਵਰਕ ਨਾਲ ਔਰ ਦੁਪੱਟਾ ਔਰਗੈਂਜ਼ਾ ਦਾ, ਸ਼ਲਵਾਰ ਤੇ ਵਰਕ।
ਹਨਾ। ਓਕੇ ਵੀਰੇ। ਠੀਕ ਆ ਵੀਰੇ।
ਆਪਣੀ ਦੁਕਾਨ ਤੇ ਵੀਰੇ ਸਾਰਾ 1650 ਰੁਪਏ ਦਾ ਸੂਟ ਮਿਲ ਜਾਣਾ ਤੁਹਾਨੂੰ ਹੈਂਡ ਵਰਕ 'ਚ।
ਲਓ ਜੀ, 1650 ਦਾ। ਲਓ ਵੀ ਚੈੱਕ ਕਰੋ।
ਆਰਾਮ ਵਾਲੀ ਲਓ ਵੀਰੇ, ਪੀਸ ਚੈੱਕ ਕਰਾ ਦਿਓ, ਹੈਂਡ ਵਰਕ ਚੈੱਕ ਕਰਾ ਦਿਓ ਵੀਰੇ।
ਸਹੀ ਗੱਲ ਆ ਜੀ।
ਤੇ ਆਹ ਪੀਸ ਨਾਲ ਦੀ ਬਿਲਕੁਲ ਬਾਟਮ ਆ ਜਾਣੀ ਹੈ ਵੀਰੇ।
ਫੋਟੋ ਵਾਲੇ। ਹਾਂਜੀ ਵੀਰੇ।
ਆ ਲਓ ਵੀਰੇ, ਆਹ ਦੁਪੱਟਾ ਆ ਜਾਣਾ ਡਿਟੋ ਵੀਰੇ, ਫੋਟੋ ਨਾਲ ਦੀ ਚੀਜ਼ ਦੇ ਦੇਣੀ ਹੈ ਵੀਰੇ।
ਠੀਕ ਆ ਜੀ। ਹਾਂਜੀ ਹਾਂਜੀ।
2000 ਰੁਪਏ ਦਾ ਮਾਰਕੀਟ 'ਚ ਪੀਸ ਮਿਲਦਾ ਹੈ ਵੀਰੇ, ਤੁਹਾਨੂੰ ਆਪਣੀ ਦੁਕਾਨ ਤੇ 1300 ਰੁਪਏ ਦਾ ਸੂਟ ਮਿਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ ਤੇ ਸ਼ਹਿਰ ਮਲੇਰਕੋਟਲੇ ਬਹੁਤ ਵੱਡੀਆਂ ਸੂਟਾਂ ਤੇ ਆਫਰਾਂ ਲੱਗ ਚੁੱਕੀਆਂ ਨੇ ਕਰਵਾ ਚੌਥ ਦੀਆਂ, ਦੀਵਾਲੀ ਦੀਆਂ। ਤੁਹਾਨੂੰ ਬਹੁਤ ਘੱਟ ਰੇਟਾਂ ਤੇ ਵਿਆਹ ਸ਼ਾਦੀ ਵਾਲੇ ਸੂਟ ਮਿਲਣਗੇ ਤੇ ਬਹੁਤ ਸੋਹਣੇ ਸੋਹਣੇ ਸੂਟ ਮਿਲਣਗੇ। ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਪਹੁੰਚੇ ਆਪਾਂ ਸ਼ਹਿਰ ਮਲੇਰਕੋਟਲਾ NRI suit house ਤੇ, ਤੇਲੀਆਂ ਵਾਲਾ ਬਾਜ਼ਾਰ, ਉੱਚੀ ਮਾਸ ਦੀ ਬਿਲਕੁਲ ਨੇੜੇ ਇਹਨਾਂ ਦੀ ਦੁਕਾਨ ਪੈ ਜਾਂਦੀ ਆ। ਤੁਹਾਡੇ ਨਾਲ ਕੰਟੈਕਟ ਨੰਬਰ ਸਾਰੇ ਆਪਾਂ ਸ਼ੇਅਰ ਕਰਾਂਗੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੋਂ ਚੱਲਦੇ ਹਾਂ, ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ ਜਿਹੜੀ ਉਹ ਦਿਖਾਉਣੇ ਆ। ਹਾਂਜੀ ਵੀਰੇ, ਕੀ ਹਾਲ ਚਾਲ ਹੈ ਜੀ?
ਵਧੀਆ ਵੀਰੇ ਅਮਰਿਤ ਵੀਰੇ, ਤੁਸੀਂ ਦੱਸੋ ਕੀ ਹਾਲ ਹੈ?
ਵਧੀਆ ਜੀ, ਵਧੀਆ। ਹਾਂਜੀ।
ਲਓ ਵੀਰੇ, ਆਪਾਂ ਨਾ ਵਿਆਹ ਸ਼ਾਦੀਆਂ ਦੇ ਮੌਕੇ ਤੇ ਇਸ ਵਾਰ ਵੀਰੇ ਭੈਣਾਂ ਦੇ ਫਾਇਦੇ ਕਰਨੇ ਨੇ ਸਾਰੇ ਲੋਕਾਂ ਦੇ।
ਹਾਂਜੀ। ਓਕੇ।
ਆ ਵਧੀਆ ਚੀਜ਼ਾਂ ਲੈ ਕੇ ਆਏ ਵੀਰੇ। ਪਿਛਲੀ ਵਾਰ ਆਪਾਂ ਨੇ ਇਹਦਾ ਰੇਟ ਪਾਇਆ ਸੀਗਾ 220 ਰੁਪਏ ਦੇਣ ਲੈਣ 'ਚ।
ਹਾਂਜੀ, ਠੀਕ ਆ ਜੀ।
ਇਸ ਵਾਰ ਵੀਰੇ ਇਹਦਾ ਰੇਟ ਕਰਤਾ ਆਪਾਂ ਨੇ 200 ਰੁਪਈਆ। ਫਾਇਦੇ ਚੱਕੋ ਵੀਰੇ, ਚਨੂਨ ਦੇ ਦੁਪੱਟੇ ਹੋਣਗੇ ਨਾਲ।
ਲਓ ਜੀ, 200 ਰੁਪਏ। ਠੀਕ ਆ ਜੀ।
ਕਲਰ ਡਿਜ਼ਾਈਨ ਵੀਰੇ ਜਿੰਨੇ ਮਰਜ਼ੀ ਚੱਕ ਲਿਓ ਇਹਦੇ 'ਚ, ਜਿੰਨਾ 100 ਸੂਟ ਕਹੋਗੇ 100 ਸੂਟ ਦੇ ਦਾਂਗੇ।
ਓਕੇ।
ਸਿਰਫ ਵੀਰੇ ਇਸ ਵਾਰ ਫਾਇਦਾ ਕਰਨਾ, ਕਮਾਉਣਾ ਕੁਛ ਨਹੀਂ ਹੈਗਾ।
ਓਕੇ। ਓਕੇ ਵੀਰੇ।
ਆ ਲਓ ਵੀਰੇ, ਚਾਕਲੇਟ ਦੀਆਂ ਆਈਟਮਾਂ ਨੇ ਜਿਹੜੀਆਂ ਭੈਣਾਂ ਕਹਿੰਦੀਆਂ ਇਹਨਾਂ ਥੋੜ੍ਹੀਆਂ ਠੀਕ ਰੇਂਜ 'ਚ ਮੰਨ ਲਓ ਦੇਣ ਲੈਣ ਵਾਲੀ, ਵਧੀਆ ਰੇਂਜ 'ਚ ਵੀਰੇ।
ਓਕੇ। ਹਾਂਜੀ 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 ਹਾਂਜੀ।
ਹੈਂਡ ਵਰਕ ਹੋਏਗਾ ਸਾਰਾ ਔਰ ਬਾਜ਼ੂ ਪਰ ਵਰਕ ਹੋਏਗਾ ਔਰ ਮਸ਼ਲੀਨ ਦੇ ਨਾ ਵੀਰੇ 2.5 ਮੀਟਰ ਦੇ ਖੁੱਲ੍ਹੇ ਡੁੱਲੇ ਦੁਪੱਟੇ ਹੋਣਗੇ।
ਠੀਕ ਆ ਜੀ। ਲਓ ਜੀ, ਬਾਜੂ ਤੇ ਵਰਕ ਆ ਗਿਆ ਇਹਦੇ। ਹਾਂਜੀ।
ਜਿਹੜੇ ਲੋਕ ਇਹ ਚੀਜ਼ਾਂ 1200 1250 ਦੀਆਂ ਖਰੀਦਦੇ ਨੇ, ਆਪਾਂ ਨੇ ਭੈਣਾਂ ਵਾਸਤੇ ਵੀਰੇ 650 ਰੁਪਏ ਦੀ ਆਈਟਮ ਕਰਤੀ ਸਾਰੀ ਇਹ।
ਹਾਂਜੀ। ਲਓ ਜੀ, 650।
ਕਲਰ ਡਿਜ਼ਾਈਨ ਵੀਰੇ ਵਾਧੂ ਮਿਲ ਜਾਣਗੇ ਇਹਨਾਂ 'ਚ। ਕਲਰ ਆ ਦੇਖੋ, ਕਲਰ ਚੈੱਕ ਕਰ ਲਓ ਤੁਸੀਂ, ਚਾਰ ਚਾਰ ਕਲਰਾਂ ਦਾ ਸੈੱਟ ਹੋਏਗਾ, ਜਿੰਨੇ ਮਰਜ਼ੀ ਲੈ ਲਿਓ ਕਲਰ ਡਿਜ਼ਾਈਨ ਵੀਰੇ।
ਠੀਕ। ਠੀਕ ਆ ਵੀਰੇ। ਹਾਂਜੀ ਵੀਰੇ।
ਮਾਲ ਨਹੀਂ ਮੁੱਕਣਾ ਹੈਗਾ ਤੁਹਾਨੂੰ ਵੀਰੇ, ਇੱਕੋ ਹੀ ਜਗ੍ਹਾ ਤੋਂ ਹਰ ਇੱਕ ਵਿਆਹ ਦੀ ਤੁਹਾਡੀ ਚੀਜ਼ ਪੂਰੀ ਹੋ ਜਾਣੀ ਹੈ।
ਓਕੇ ਜੀ।
ਤੇ ਇੱਕ ਆਹ ਚੀਜ਼ ਆ ਜਾਣੀ ਹੈ ਵੀਰੇ, ਔਰਗੈਂਜ਼ਾ ਦੀਆਂ ਆਈਟਮਾਂ ਨਵੀਆਂ ਲੈ ਕੇ ਆਏ ਆ ਵੀਰੇ।
ਹਾਂਜੀ।
ਜਿਵੇਂ ਹੁਣ ਕਰਵਾ ਚੌਥ ਦਾ ਮੌਕਾ ਹੈ, ਵਿਆਹ ਸ਼ਾਦੀਆਂ ਦੇ ਮੌਕੇ ਨੇ, ਮੰਨ ਲਓ ਆਪਣੀਆਂ ਭੈਣਾਂ ਨੇ ਆਪਣੇ ਵਾਸਤੇ ਲੈਣੇ ਨੇ ਜਾਂ ਕਿਸੇ ਨੂੰ ਦੇਣੇ ਨੇ, ਗਲੇ ਤੇ ਹੈਂਡ ਵਰਕ ਆ ਵੀਰੇ, ਘੇਰਾ ਹੈਂਡ ਵਰਕ ਦਾ ਸਾਰਾ, ਔਰ ਬਾਜ਼ੂ ਪਰ ਵੀ ਵਰਕ ਆ, ਔਰ ਨਾਲ ਸ਼ਲਵਾਰ ਤੇ ਵੀ ਵਰਕ ਆ ਜਾਣਾ ਵੀਰੇ, ਤੇ ਦੁਪੱਟਾ ਵੀ ਇਹਦਾ ਵਰਕ ਵਾਲਾ ਆ ਜਾਣਾ ਵੀਰੇ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ। ਓਕੇ। ਠੀਕ ਆ ਜੀ। ਓਕੇ ਜੀ।
ਕਲਰ ਡਿਜ਼ਾਈਨਿੰਗ ਵਾਧੂ ਮਿਲ ਜੇਗੀ ਵੀਰੇ।
ਲਓ ਵੀ
ਰੇਟ ਇਹਦਾ ਸਿਰਫ ਰਹਿਣ ਵਾਲਾ 1050 ਰੁਪਏ।
ਲਓ ਜੀ, 1050 ਰੁਪਏ ਦੇ ਵਿੱਚ।
2000 ਵਾਲਾ ਪੀਸ ਆ ਵੀਰੇ, ਸਿਰਫ 1050, ਅੱਧੋ ਅੱਧੀ ਰੇਟ ਦਾ ਫਰਕ ਪਾਤਾ ਵੀਰੇ ਇਹਦਾ।
ਠੀਕ ਆ ਜੀ।
ਇੱਕ ਆ ਵੀਰੇ 3D suit ਅੱਜ ਕੱਲ੍ਹ ਚੱਲੇ ਹੋਏ ਨੇ ਔਰਗੈਂਜ਼ਾ ਦੇ, ਹੈਂਡ ਵਰਕ ਸਾਰਾ ਨਾਲ ਹੋਏਗਾ ਵੀਰੇ।
ਹਾਂਜੀ ਵੀਰੇ। ਲਓ ਜੀ, ਇਹ 'ਤੇ ਹੈਂਡ ਵਰਕ ਚੈੱਕ ਕਰੋ ਨਾ।
3D ਆ ਕਮੀਜ਼ ਆਣੀ ਆ ਵੀਰੇ ਇਹਦੀ, ਤੇ ਆ ਕੰਟਰਾਸਟ ਸ਼ਲਵਾਰ ਆਣੀ ਔਰ 3D ਦੁਪੱਟਾ ਆਣਾ ਵੀਰੇ।
ਹਾਂਜੀ। ਓਕੇ ਜੀ।
ਇਹ ਵੀ ਵੀਰੇ ਤੁਹਾਨੂੰ 1050 ਦੀ ਰੇਂਜ 'ਚ ਹੀ ਮਿਲ ਜਾਣਾ।
ਲਓ ਵੀ, ਆਹ ਵੀ 1050 ਦਾ।
ਸਾਰੇ ਸਿਰਫ ਫਾਇਦੇ ਕਰਨੇ ਨੇ। ਆਹ ਇੱਕ ਆਹ ਦੇਖੋ ਵੀਰੇ, ਤੋਹਫਾ ਲੈ ਕੇ ਆਇਆ ਵਿਸਕੋਸ ਔਰਗੈਂਜ਼ਾ 'ਚ।
ਹਾਂਜੀ। ਹਾਂਜੀ।
ਡਿਜ਼ਾਈਨ ਦੇਖ ਲਓ ਵੀਰੇ, ਡਿਜ਼ਾਈਨ ਦੇਖ ਕੇ ਰੂਹ ਖੁਸ਼ ਹੋ ਜਾਣੀ ਆ ਭੈਣਾਂ ਦੀ।
ਲਓ ਵੀ।
ਲਓ ਵੀਰੇ, ਜਿਹੜੇ ਭੈਣਾਂ ਮੰਗਦੀਆਂ ਨੇ ਨਾ ਸਿੰਪਲ ਬੁਟੀਕ ਸਟਾਈਲ ਚੀਜ਼ਾਂ, ਆ ਵੀਰੇ ਚੈੱਕ ਕਰਾ ਦਿਓ ਧਿਆਨ ਨਾਲ ਪੀਸ ਇਹ।
ਹਾਂਜੀ। ਲਓ ਜੀ।
ਵੀ ਸ਼ੇਪ ਗਲਾ ਔਰ ਘੇਰੇ ਤੇ ਵਰਕ ਵੀਰੇ, ਔਰ ਇਹਦੀ ਸ਼ਲਵਾਰ ਵੀ ਵੀਰੇ ਵਰਕ ਵਾਲੀ ਆਣੀ ਹੈ, ਡਿਜ਼ਾਈਨਰ ਪੀਸ ਆ।
ਹਾਂਜੀ ਹਾਂਜੀ।
ਆ ਲਓ ਵੀਰੇ, ਸ਼ਲਵਾਰ ਪਰ ਵੀ ਵਰਕ ਆਣਾ, ਪਫ ਦਾ ਕੰਮ ਹੋਇਆ ਵੀਰੇ ਸਾਰਾ, ਔਰ ਦੁਪੱਟੇ ਪਰ ਵੀ ਵਰਕ ਹੋਏਗਾ ਔਰਗੈਂਜ਼ਾ ਦਾ।
ਠੀਕ ਆ ਜੀ। ਹਾਂਜੀ।
ਕਲਰ ਮਿਲ ਜਾਣਗੇ ਵੀਰੇ ਸਾਰੇ ਇਹਦੇ 'ਚ।
ਠੀਕ ਆ ਜੀ। ਓਕੇ।
ਇਹ ਵੀ ਵੀਰੇ ਤੁਹਾਨੂੰ 1150 ਰੁਪਏ ਸੂਟ ਮਿਲ ਜਾਣਾ, 2200 2300 ਦੀਆਂ ਰੇਂਜਾਂ ਦੀਆਂ ਆਈਟਮ ਸੀ ਵੀਰੇ ਇਹ।
ਓਕੇ ਜੀ।
ਇੱਕ ਵੀਰੇ ਆ ਮਸ਼ਲੀਨ ਦੀ ਆਈਟਮ ਆ।
ਹਾਂਜੀ।
ਅਗਰ ਬਾਜ਼ਾਰ 'ਚ ਵੀਰੇ ਇਹ ਮਸ਼ਲੀਨ ਦੀ ਆਈਟਮ ਲੈਣ ਜਾਓ ਤਾਂ ਪਲੇਨ ਕੱਪੜਾ ਹੀ 100 ਰੁਪਏ ਮੀਟਰ ਆ ਮਸ਼ਲੀਨ ਦਾ।
ਠੀਕ ਆ ਵੀਰੇ।
ਇਹ ਵੀਰੇ ਆਪਾਂ ਨੇ ਹੈਂਡ ਵਰਕ ਨਾਲ ਪੀਸ ਤਿਆਰ ਕੀਤੇ ਨੇ, ਬਾਜ਼ੂ ਵਰਕ।
ਹਾਂਜੀ।
ਦੇਣ ਲੈਣ 'ਚ ਜਿਹਨਾਂ ਲੈਣੇ ਵੀਰੇ 500 ਰੁਪਏ ਦਾ ਸੂਟ ਮਿਲ ਜਾਣਾ, ਕੰਟਰਾਸਟ ਮਸ਼ਲੀਨ ਦਾ ਦੁਪੱਟਾ ਆਉਣਾ ਵੀਰੇ ਇਹਦੇ ਨਾਲ।
ਠੀਕ ਆ ਜੀ।
ਕਲਰ ਡਿਜ਼ਾਈਨਿੰਗ ਵੀਰੇ ਇਹ 'ਚ ਵੀ ਵਾਧੂ ਮਿਲ ਜੂ।
ਓਕੇ ਜੀ।
ਇੱਕ ਵੀਰੇ ਜਿਵੇਂ ਹੁਣ ਨਾ ਰੇਸ਼ਮੀ ਕੱਪੜਾ ਚੱਲਦਾ ਵਿਆਹ ਸ਼ਾਦੀਆਂ ਦੇ ਮੌਕੇ ਤੇ, ਸਰਦੀ ਦੇ ਆਈਟਮ ਤੇ ਕਰੇਬਾਂ ਆ ਜਾਂਦੀਆਂ ਨੇ ਵੀਰੇ, ਸਾਰੀਆਂ ਫੈਂਸੀ ਵਧੀਆ ਕਰੇਬਾਂ ਆਉਣਗੀਆਂ।
ਹਾਂਜੀ। ਓਕੇ ਵੀਰੇ। ਠੀਕ ਆ ਜੀ।
ਔਰ ਵੀਰੇ ਚਨੂਨ ਦਾ ਇਹਦੇ ਨਾਲ ਨਾ ਦੁਪੱਟਾ ਆਉਣਾ ਵਧੀਆ।
ਲਓ ਵੀ, ਚਨੂਨ ਦਾ ਦੁਪੱਟਾ ਹੋ ਗਿਆ ਨਾ।
ਇਹ ਵੀਰੇ 850 900 ਇਹ ਰੇਂਜ ਦੀਆਂ ਚੀਜ਼ਾਂ ਸੀਗੀਆਂ, ਜਿਹੜਾ ਭੈਣਾਂ ਨੇ ਦੇਣ ਲੈਣ ਨੂੰ ਲੈਣੇ ਨੇ, 550 ਰੁਪਏ ਦਾ ਸੂਟ ਮਿਲ ਜਾਣਾ ਤੁਹਾਨੂੰ।
ਹਾਂਜੀ। ਲਓ ਜੀ, 550।
ਤੇ ਇੱਕ ਵੀਰੇ ਆਹ ਵਰਕ ਚੈੱਕ ਕਰਾ ਦਿਓ, ਸਭ ਤੋਂ ਵੱਧ ਚੱਲ ਰਿਹਾ ਪਫ ਦਾ ਵਰਕ ਆ।
ਹਾਂਜੀ।
ਦੇਖੋ ਵੀਰੇ, ਹੈਂਡ ਵਰਕ ਚੈੱਕ ਕਰਾ ਦਿਓ ਔਰ ਵਰਕ ਚੈੱਕ ਕਰਾ ਦਿਓ ਵੀਰੇ।
ਹਾਂਜੀ ਹਾਂਜੀ।
ਹੁਣ ਤੁਹਾਨੂੰ ਚੀਜ਼ ਖੋਲ ਕੇ ਦਿਖਾਣੇ ਆ ਇਹ।
ਹਾਂਜੀ।
ਆ ਲਓ, ਚਾਕਲੇਟ ਕਾਟਨ ਪਰ ਆ ਜਾਣਾ ਵੀਰੇ ਕੱਪੜਾ ਇਹ, ਸਾਰਾ ਪਫ ਦਾ ਵਰਕ ਆਣਾ ਵੀਰੇ, ਬਾਜ਼ੂ ਤੇ ਵੀ ਵਰਕ ਆਉਣਾ ਇਹਦੇ।
ਲਓ ਜੀ। ਠੀਕ ਹੈ ਵੀਰੇ। ਠੀਕ ਆ ਜੀ।
ਆ ਲਓ, ਆਹ ਦੁਪੱਟਾ ਆ ਜਾਣਾ ਵੀਰੇ।
ਲਓ ਜੀ, ਦੁਪੱਟਾ ਵੀ ਪੂਰੇ ਖੁੱਲ੍ਹੇ ਡੁੱਲੇ ਨੇ, ਹੈ ਨਾ ਜੀ?
ਮਾਰਕੀਟ 'ਚ ਵੀਰੇ ਖੁੱਲ੍ਹਾ ਡੁੱਲਾ, ਮਾਰਕੀਟ 'ਚ ਵੀਰੇ ਇਹਦਾ ਰੇਟ ਹੈ ਜਿਹੜਾ 1600 1700 ਇਹ ਰੇਟ ਲੈਂਦੇ ਨੇ, ਆਪਣੇ ਕੋਲ ਵੀਰੇ 1000 ਰੁਪਏ ਦਾ ਸੂਟ ਮਿਲ ਜਾਣਾ, ਅੱਧੋ ਅੱਧੀ ਰੇਟ ਦਾ ਫਰਕ।
ਓਕੇ ਜੀ। ਲਓ ਜੀ, 1000 ਰੁਪਏ। ਠੀਕ ਆ ਜੀ।
ਇੱਕ ਆ ਵੀਰੇ ਕਰਸ਼ ਕੱਪੜਾ,
ਹਾਂਜੀ।
1000 ਰੁਪਏ ਦਾ ਵੀਰੇ ਆਰਾਮ ਨਾਲ ਮਿਲੇਗਾ ਤੁਹਾਨੂੰ ਕਰਸ਼ ਕੱਪੜਾ ਮਾਰਕੀਟ 'ਚ।
ਓਕੇ ਜੀ।
ਇਹ ਵੀਰੇ ਅਗਲਾ ਨਾ ਆਪਣੇ ਵਾਸਤੇ ਸਿੰਗਲ ਸਿੰਗਲ ਸੂਟ ਲੈਂਦਾ, ਪਰ ਆਪਾਂ ਨੇ ਇਹ ਫਾਇਦਾ ਕਰਨਾ ਲੋਕਾਂ ਦਾ ਵੀ ਲੋਕ ਆਪਣੀਆਂ ਭੈਣਾਂ ਦੇਣ ਲੈਣ 'ਚ ਦੇਣ ਵਧੀਆ ਚੀਜ਼ਾਂ।
ਹਾਂਜੀ। ਠੀਕ ਆ ਜੀ।
450 ਰੁਪਏ ਦਾ ਸੂਟ ਕਰਤਾ ਵੀਰੇ ਸਾਰਾ, 1000 ਰੁਪਏ ਵਾਲਾ ਕਰਸ਼ ਦਾ ਸੂਟ ਵੀਰੇ, ਜਿੰਨੇ ਮਰਜ਼ੀ ਕੁਆਂਟੀਟੀ ਚੱਕ ਲਿਓ ਵੀਰੇ।
ਲਓ ਜੀ, 450। ਠੀਕ ਆ ਜੀ। ਓਕੇ ਵੀਰੇ।
ਆ ਲਓ ਵੀਰੇ, ਸ਼ਿਮਰ ਦੇ ਸੂਟ ਆ ਜਾਣਗੇ, ਸਾਰੇ ਫੈਂਸੀ ਸੂਟ ਨੇ ਸ਼ਿਮਰ ਦੇ, ਦੁਪੱਟੇ ਵਰਕ ਆਉਣਗੇ ਨਾਲ ਵਧੀਆ, ਸਾਰੇ ਫੈਂਸੀ ਵੀਰੇ।
ਹਾਂਜੀ। ਠੀਕ ਆ ਜੀ।
ਇਹ ਵੀਰੇ ਸਾਰੇ ਜਿਹੜੇ ਮੈਂ ਤੁਹਾਨੂੰ ਪੀਸ ਦਿਖਾ ਰਿਹਾ, ਕੋਈ 15 ਕੋਈ 1600 ਇਹ ਰੇਟ ਦੀਆਂ ਆਈਟਮਾਂ ਨੇ, ਪਰ ਇਹਨਾਂ ਦੇ ਅੱਧੋ ਅੱਧ ਰੇਟ ਦੇ ਫਰਕ ਨੇ ਵੀਰੇ।
ਹਾਂਜੀ। ਓਕੇ ਵੀਰੇ।
450 ਵੀਰੇ, 550 ਇਹ ਰੇਟ ਦੀਆਂ ਆਈਟਮਾਂ ਤੁਹਾਨੂੰ ਮਿਲ ਜਾਣਗੀਆਂ ਸਾਰੀਆਂ, ਤੁਹਾਨੂੰ ਅਗਰ ਵਧੀਆ ਦੇਣ ਲੈਣ ਚ ਲਗਾਉਣੀਆਂ ਨੇ, ਜਿਹਨਾਂ ਨੂੰ ਅਗਲਾ ਸਵਾ ਕੇ ਪਾਏਗਾ ਵੀਰੇ।
ਠੀਕ ਆ ਵੀਰੇ। ਹਾਂਜੀ।
ਤੇ ਆ ਇੱਕ ਵੀਰੇ ਜਾਮ ਕਾਟਨ ਚ ਆਈਟਮ ਆ ਗਈ, ਥ੍ਰੈਡ ਵਰਕ ਦੀ ਆਈਟਮ ਆ ਵੀਰੇ।
ਹਾਂਜੀ।
ਇਹ ਤਾਂ ਆਪਣੀ ਵੀਰੇ ਸਾਰਾ ਸਾਲ ਅੰਮ੍ਰਿਤ ਵੀਰੇ ਸਾਰੇ ਸਾਲ ਆਈਟਮ ਚੱਲਦੀ ਹੈ। ਇਹ ਥ੍ਰੈਡ ਵਰਕ ਦੀ ਆਈਟਮ ਆ ਵੀਰੇ, ਆਪਣੀਆਂ ਮਸ਼ੀਨਾਂ ਤੇ ਤਿਆਰ ਹੁੰਦੀ ਹੈ ਇਹ।
ਆਹ ਵੀਰੇ ਇਹ ਵਾਲੀ ਵੀਰੇ ਹੈ। ਠੀਕ ਆ ਜੀ।
ਔਰ ਪਿਓਰ ਦੇ ਦੁਪੱਟੇ ਨੇ ਵੀਰੇ, ਬਾਜ਼ੂ ਤੇ ਵਰਕ ਆ ਜਾਣਗੇ।
ਲਓ ਜੀ।
ਇਹਨਾਂ ਦੇ ਰੇਟ ਵੀਰੇ 1000 1200 ਇਹ ਰੇਟਾਂ ਦੀਆਂ ਆਈਟਮਾਂ ਨੇ।
ਹਾਂਜੀ।
ਆਪਣੀ ਦੁਕਾਨ ਤੇ ਵੀਰੇ ਤੁਹਾਨੂੰ 800 ਰੁਪਏ ਦਾ ਮਿਲ ਜਾਣਾ ਸੂਟ।
ਲਓ ਜੀ, 800 ਰੁਪਏ ਦਾ।
ਤੇ ਇੱਕ ਆ ਵੀਰੇ ਫੈਂਸੀ, ਜਿਵੇਂ ਅਗਲਾ ਕਹਿੰਦਾ ਵਰੀਆਂ 'ਚ ਲਗਾਉਣ ਵਾਲੀ ਚੀਜ਼ ਆ, ਇਹ ਤਾਂ ਵੀਰੇ ਦੇਣ ਲੈਣ ਹੋ ਗਿਆ ਸਾਰਾ।
ਹਾਂਜੀ ਹਾਂਜੀ। ਹਾਂਜੀ।
ਤੇ ਹੁਣ ਆ ਇੱਕ ਆ ਵਰੀਆਂ ਵਾਲੀ ਆਈਟਮ ਖੋਲ ਰਹੇ ਆ ਵੀਰੇ ਤੁਹਾਡੇ ਸਾਹਮਣੇ, ਸਾਰੀਆਂ ਹੈਂਡ ਵਰਕ ਦੀਆਂ ਆਈਟਮਾਂ ਵੀਰੇ।
ਓਕੇ ਵੀਰੇ। ਲਓ ਜੀ, ਇਹ ਹੈਂਡ ਵਰਕ ਆ ਗਿਆ ਸਾਰਾ ਹਨਾ।
ਤੇ ਕੱਪੜਾ ਚੈੱਕ ਕਰੋ ਵੀਰੇ ਪਹਿਲਾਂ, ਸ਼ਿਮਰ ਆ ਜਾਣਾ ਔਰ ਬਾਜ਼ੂ ਤੇ ਹੈਂਡ ਵਰਕ ਆ ਜਾਣਾ।
ਹਾਂਜੀ। ਠੀਕ ਆ ਜੀ।
ਆਹ ਫਰੰਟ ਵੀਰੇ ਚੈੱਕ ਕਰਾ ਦਿਓ ਸਾਰਾ ਹੈਂਡ ਵਰਕ ਨੂੰ।
ਲਓ ਜੀ, ਫਰੰਟ ਵੀ ਚੈੱਕ ਕਰੋ ਇਹਦਾ ਨਾ ਸਾਰਾ।
ਇਹ ਸਾਰੇ ਵੀਰੇ ਐਂ ਲਾ ਲਓ 3000, 3200, 3500 ਵਾਲੀਆਂ ਆਈਟਮਾਂ ਨੇ। ਔਰ ਸ਼ਲਵਾਰ ਦੇ ਬਾਟਮ ਤੇ ਵੀ ਹੈਂਡ ਵਰਕ ਆ ਵੀਰੇ।
ਹਾਂਜੀ। ਠੀਕ ਆ ਜੀ।
ਔਰ ਚਨੂਨ ਦਾ ਵੀਰੇ ਖੁੱਲ੍ਹਾ ਡੁੱਲਾ ਦੁਪੱਟਾ ਆਉਣਾ।
ਲਓ ਜੀ, ਚਨੂਨ ਦਾ ਖੁੱਲ।
ਇਹ ਵੀਰੇ ਸਾਰੀ ਆਈਟਮ ਤੁਹਾਨੂੰ ਮਿਲ ਜਾਣਾ ਸੂਟ ਆਪਣਾ ਸਾਰੇ ਕੋਲ 1900 ਰੁਪਏ ਦਾ।
ਲਓ ਜੀ, 1900 ਰੁਪਏ ਦਾ।
3200 ਵਾਲਾ ਸੂਟ ਆ ਵੀਰੇ, ਤੁਹਾਨੂੰ 1900 ਰੁਪਏ ਦੇਵਾਂਗੇ ਵਰੀ ਚ ਲਗਾਉਣ ਨੂੰ। ਸਿੱਧੇ ਸਿੱਧੇ ਤੁਹਾਡੇ 1000 1000 1500 1500 ਦੇ ਫਾਇਦੇ ਕਰਨੇ ਆ।
ਓਕੇ ਵੀਰੇ। ਠੀਕ ਆ ਜੀ।
ਜਿਹੜੀ ਵਰੀ ਵੀਰੇ ਤੁਹਾਡੀ ਲੱਖ ਰੁਪਏ ਦੀ ਬੰਨੀ ਜਾਣੀ ਆ, ਉਹ ਆਪਣੀ ਦੁਕਾਨ ਤੇ ਆ ਕੇ ਤੁਸੀਂ 50,000 ਚ ਵਰੀ ਲੈ ਜਾਓਗੇ।
ਹਾਂਜੀ ਵੀਰੇ।
ਔਰ ਭਾਰੀ ਸੂਟਾਂ ਦੀ ਵਰੀ ਆ ਦੇਖੋ ਵੀਰੇ, ਭਾਰੀ ਸੂਟਾਂ ਦੀ ਕਲੈਕਸ਼ਨ ਚੈੱਕ ਕਰਾ ਦਿਓ।
ਲਓ ਜੀ। ਹਾਂਜੀ।
ਸਾਡਾ ਅੱਜ ਮੇਨ ਮਕਸਦ ਵੀਡੀਓ ਬਣਾਉਣ ਦਾ ਸਿਰਫ ਇਹ ਆ ਵੀ ਆਪਾਂ ਨੇ ਭਾਰੀ ਸੂਟਾਂ ਦੀ ਕਲੈਕਸ਼ਨ ਦਿਖਾਣੀ ਆ।
ਹਾਂਜੀ ਹਾਂਜੀ। ਠੀਕ ਆ ਜੀ।
ਹੈਂਡ ਵਰਕ ਚੈੱਕ ਕਰਾ ਦਿਓ, ਸਾਰਾ ਦਬਕੇ ਦਾ ਕੰਮ ਆ ਵੀਰੇ।
ਲਓ ਵੀ।
ਬਾਜ਼ੂ ਪਰ ਹੈਂਡ ਵਰਕ ਚੈੱਕ ਕਰਾ ਦਿਓ।
ਹਾਂਜੀ।
ਪਿਓਰ ਦੀਆਂ ਸ਼ਲਵਾਰਾਂ ਆਉਣਗੀਆਂ। ਔਰ ਵੀਰੇ ਦੁਪੱਟਿਆਂ ਦੇ ਵੀ ਕੰਮ ਚੈੱਕ ਕਰਾ ਦਿਓ, ਪਿਓਰ ਚਨੂਨ ਦੇ ਹੈਂਡ ਵਰਕ ਦੇ ਦੁਪੱਟੇ ਆਉਣਗੇ ਵੀਰੇ।
ਠੀਕ ਆ ਵੀਰੇ। ਲਓ ਵੀ।
ਅੱਧੋ ਅੱਧੀ ਰੇਟ ਦੇ ਫਾਇਦੇ ਨੇ ਵੀਰੇ ਇਹਨਾਂ 'ਚ। ਤੁਸੀਂ ਦੁਕਾਨ ਤੇ ਵਿਜ਼ਿਟ ਕਰਕੇ ਜਾਓ ਆ ਕੇ।
ਹਾਂਜੀ ਹਾਂਜੀ। ਲਓ ਵੀ, ਕਲੈਕਸ਼ਨ ਬਹੁਤ ਆ ਨਾ।
ਤੇ ਇੱਕ ਆਹ ਚੀਜ਼ ਆਣੀ ਆ ਵੀਰੇ, ਹਲੋ ਹੈਵੀ ਸ਼ਿਮਰ 'ਚ ਚੈੱਕ ਕਰੋ ਵੀਰੇ।
ਹਾਂਜੀ ਵੀਰੇ।
ਬਸ ਡਿਜ਼ਾਈਨ ਨੂੰ ਬੋਲਣ ਦੀ ਲੋੜ ਨਹੀਂ ਵੀਰੇ, ਮੂੰਹੋਂ ਬੋਲਦਾ ਡਿਜ਼ਾਈਨ।
ਲਓ ਜੀ। ਹਾਂਜੀ ਵੀਰੇ।
ਬਾਜ਼ੂ ਵਰਕ ਸਾਰਾ ਦਬਕੇ ਦਾ ਕੰਮ ਹੋਇਆ ਹੋਇਆ। ਔਰ ਆਹ ਦੁਪੱਟਾ ਆਣਾ ਵੀਰੇ, ਚਾਰੋਂ ਖੁੰਝਾਂ ਤੇ ਵਰਕ ਉਹਨਾਂ ਦਾ, ਹੈਂਡ ਵਰਕ, ਫੋਰ ਸਾਈਡ ਦੁਪੱਟਾ ਆ ਜਾਣਾ ਵੀਰੇ, ਪੂਰਾ 2.5 ਮੀਟਰ ਦਾ ਖੁੱਲ੍ਹਾ ਡੁੱਲਾ ਦੁਪੱਟਾ ਆਏਗਾ।
ਲਓ ਵੀ। ਠੀਕ ਆ ਜੀ।
ਇਹ ਸਾਰੇ ਵਰੀਆਂ ਵਾਲੇ ਪੀਸ ਨੇ ਵੀਰੇ, ਇਹਨਾਂ ਦੇ ਸਾਰੇ ਸੂਟਾਂ ਤੁਹਾਡੇ ਅੱਧੋ ਅੱਧ ਦੇ ਫਾਇਦੇ ਹੋ ਜਾਣੇ ਨੇ।
ਹਾਂਜੀ ਹਾਂਜੀ। ਠੀਕ ਆ ਜੀ।
ਔਰਗੈਂਜ਼ਾ ਦੇ ਸੂਟ ਨੇ ਵੀਰੇ, ਮਹਿਰੂਨ ਕਲਰ ਵੀਰੇ, ਸਭ ਤੋਂ ਟ੍ਰੈਂਡਿੰਗ ਕਲਰ ਆ, ਵਰੀ ਚ ਅਗਲਾ ਸਭ ਤੋਂ ਪਹਿਲਾਂ ਲੱਭਦਾ ਮਹਿਰੂਨ ਕਲਰ।
ਹਾਂਜੀ ਵੀਰੇ। ਹਾਂਜੀ।
ਹੈਂਡ ਵਰਕ ਚੈੱਕ ਕਰਾ ਦਿਓ ਵੀਰੇ, ਭਾਰੀ ਸੂਟਾਂ ਦੀ ਕਲੈਕਸ਼ਨ ਆ ਸਾਰੀ ਇਹ।
ਲਓ ਜੀ।
ਔਰ ਦੁਪੱਟੇ ਵੀ ਸਾਰੇ ਵੀਰੇ ਹੈਂਡ ਵਰਕ ਦੇ ਇਹਦੇ ਨਾਲ।
ਠੀਕ ਆ ਜੀ।
ਲਓ ਵੀਰੇ ਚੈੱਕ ਕਰਾਓ ਹੈਂਡ ਵਰਕ।
ਹਾਂਜੀ ਹਾਂਜੀ।
ਇੱਕ ਮਹਿਰੂਨ ਕਲਰ, ਇੱਕ ਰੈੱਡ ਕਲਰ ਵੀਰੇ, ਸਭ ਤੋਂ ਪਹਿਲਾਂ ਅਗਲਾ ਰੈੱਡ ਕਲਰ ਲੈਂਦਾ ਆ ਕੇ।
ਹਾਂਜੀ ਹਾਂਜੀ।
ਪਿਓਰ ਨੈਚੁਰਲ ਚ ਵੀਰੇ ਸੂਟ ਆਣਾ ਰੈੱਡ ਕਲਰ ਦਾ, ਹੈਂਡ ਵਰਕ ਦੀਆਂ ਆਈਟਮਾਂ ਨੇ ਸਾਰੀਆਂ ਵੀਰੇ।
ਹਾਂਜੀ ਵੀਰੇ। ਲਓ ਵੀ, ਪਿਓਰ ਨੈਚੁਰਲ।
ਭਾਰੀ ਵਰੀਆਂ ਵਾਲੇ ਸੂਟ ਨੇ, ਹੈਂਡ ਵਰਕ ਚੈੱਕ ਕਰੋ ਵੀਰੇ, ਬਾਜ਼ੂ ਤੇ ਹੈਂਡ ਵਰਕ ਚੈੱਕ ਕਰੋ। ਔਰ ਆ ਵੀਰੇ ਦੁਪੱਟਿਆਂ ਪਰ ਹੈਂਡ ਵਰਕ ਆਣਾ।
ਲਓ ਵੀਰੇ। ਲਓ ਜੀ, ਆਹ ਦੁਪੱਟੇ 'ਤੇ ਆ ਗਿਆ।
ਲੋ ਐਨ ਪੂਰੇ ਖੁੱਲੇ ਡੁੱਲੇ ਵੀਰੇ, ਜਿਹਨੇ ਵਿਆਹ ਸ਼ਾਦੀਆਂ 'ਚ 15 15 20 20 ਹਜ਼ਾਰ ਦੇ ਲਹਿੰਗੇ ਬੁੱਕ ਕੀਤੇ ਹੋਏ ਨੇ, ਤਾਂ ਉਹ ਕੈਂਸਲ ਕਰਕੇ ਆ ਸੂਟ ਲੈ ਜਾਣ, ਅੱਧ ਤੋਂ ਵੀ ਵੱਧ ਉਹਨਾਂ ਦੇ ਫਾਇਦੇ ਹੋ ਜਾਣਗੇ, ਨਾਲੇ ਸੂਟ ਉਹਨਾਂ ਦਾ ਹੋ ਜਾਣਾ।
ਹਾਂਜੀ ਹਾਂਜੀ। ਠੀਕ ਆ ਜੀ।
ਇੰਨੀਆਂ ਵਧੀਆ ਚੀਜ਼ਾਂ ਨੇ ਵੀਰੇ। ਇੱਕ ਇੱਕ ਡਾਈ ਐਂਡ ਸੀ।
ਲਓ ਵੀ, ਕਲੈਕਸ਼ਨ ਬਹੁਤ ਆ ਨਾ।
ਆ ਲਓ ਵੀਰੇ, ਹੈਂਡ ਵਰਕ ਦੀਆਂ ਵੀਰੇ ਇੰਨੀ ਕਲੈਕਸ਼ਨ ਆ ਜਾਣੀ ਅੰਮ੍ਰਿਤ ਵੀਰੇ, ਚਾਹੇ ਅਗਲਾ ਕਹੇ ਸਾਨੇ 21 ਵਰੀਆਂ ਲੈਣੀਆਂ ਨੇ ਅਲੱਗ-ਅਲੱਗ ਡਿਜ਼ਾਈਨਾਂ 'ਚ, ਅਲੱਗ ਕੱਪੜਿਆਂ 'ਚ, ਤਾਂ ਉਹਨਾਂ ਨੂੰ 21 ਵਰੀਆਂ ਹੈਂਡ ਵਰਕ ਦੀਆਂ ਦੇ ਦਾਂਗੇ ਅੱਧੋ ਅੱਧ ਦੇ ਰੇਟ ਦੇ ਫਾਇਦਿਆਂ ਤੇ ਵੀਰੇ।
ਜਦੋਂ ਸ਼ੌਪ 'ਤੇ ਵਿਜ਼ਿਟ ਕਰੋਗੇ। ਹਾਂਜੀ ਵੀਰੇ। ਓਕੇ ਜੀ। ਲਓ ਜੀ। ਲਓ ਜੀ।
ਸਾਰੀਆਂ ਆਹ ਦੇਖੋ ਵੀਰੇ, ਹੈਂਡ ਵਰਕ ਚੈੱਕ ਕਰਾ ਦਿਓ। ਡਿਜ਼ਾਈਨ ਇਸ ਤਰ੍ਹਾਂ ਦਾ ਕੋਈ ਨਹੀਂ ਹੋਊਗਾ ਜਿਹੜਾ ਰਿਪੀਟ ਡਿਜ਼ਾਈਨ ਹੋਊਗਾ। ਜੇ ਅਗਰ ਤੁਸੀਂ 21 ਵਰੀਆਂ, 31 ਵਰੀਆਂ ਕਰਨੀਆਂ ਨੇ ਤਾਂ ਤੁਹਾਨੂੰ ਸਾਰੀਆਂ ਅਲੱਗ ਡਿਜ਼ਾਈਨਾਂ 'ਚ ਆਉਣਗੀਆਂ ਹੈਂਡ ਵਰਕ 'ਚ।
ਠੀਕ ਆ ਵੀਰੇ। ਹਾਂਜੀ। ਠੀਕ ਆ ਜੀ।
ਲਓ ਵੀਰੇ, ਔਰ ਦੁਪੱਟੇ ਵੀ ਇਹਨਾਂ ਨਾਲ ਕੋਈ ਸਿੰਪਲ ਨਹੀਂ ਹੋਣੇ ਵੀਰੇ, ਸਾਰੇ ਭਾਰੀ ਦੁਪੱਟੇ ਹੋਣਗੇ।
ਹਾਂਜੀ। ਠੀਕ ਆ ਜੀ।
ਦੁਪੱਟਿਆਂ ਦੇ ਕੰਮ ਸਾਰਾ ਹੈਂਡ ਵਰਕ ਦਾ ਕੀਤਾ ਹੋਣਾ।
ਲਓ ਵੀ।
ਲਓ ਵੀਰੇ, ਕਲਰ ਕੰਬੀਨੇਸ਼ਨ, ਡਿਜ਼ਾਈਨ ਵੀਰੇ ਵਾਧੂ ਮਿਲ ਜਾਣਗੇ ਇਹਨਾਂ 'ਚ।
ਓਕੇ ਓਕੇ ਵੀਰੇ।
ਆ ਲਓ ਵੀਰੇ, ਇੱਕ ਔਰਗੈਂਜ਼ਾ 'ਚ ਨਾ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਆਈਟਮ ਚੱਲ ਰਹੀ ਹੈ, ਡਾਈ ਐਂਡ ਟਾਈ 'ਚ, ਹੈਂਡ ਵਰਕ ਦੀ ਆਈਟਮ ਆ ਵੀਰੇ।
ਹਾਂਜੀ।
ਇਹਦਾ ਵੀਰੇ ਅਸੀਂ ਤੁਹਾਨੂੰ ਰੇਟ ਮੈਂਸ਼ਨ ਕਰਾਂਗੇ, ਤੁਸੀਂ ਚੀਜ਼ ਪਹਿਲਾਂ ਚੈੱਕ ਕਰ ਲਓ ਵੀਰੇ।
ਹਾਂਜੀ। ਲਓ ਜੀ, ਚੈੱਕ ਕਰੋ ਹਨਾ।
ਇਹ ਮਾਰਕੀਟ 'ਚ ਵੀਰੇ ਰੇਟ ਇਹਦਾ 2500, 2400 ਇਹ ਰੇਟ ਦੀ ਆਈਟਮ ਆ ਹੈਂਡ ਵਰਕ ਨਾਲ, ਔਰ ਦੁਪੱਟਾ ਔਰਗੈਂਜ਼ਾ ਦਾ, ਸ਼ਲਵਾਰ ਤੇ ਵਰਕ।
ਓਕੇ ਵੀਰੇ। ਠੀਕ ਆ ਵੀਰੇ।
ਆਪਣੀ ਦੁਕਾਨ ਤੇ ਵੀਰੇ ਸਾਰਾ 1650 ਰੁਪਏ ਦਾ ਸੂਟ ਮਿਲ ਜਾਣਾ ਤੁਹਾਨੂੰ ਹੈਂਡ ਵਰਕ 'ਚ ਔਰਗੈਂਜ਼ਾ ਦਾ ਵੀਰੇ, ਅੱਧੋ ਅੱਧੀ ਦਾ ਫਰਕ ਪਾਤਾ ਵੀਰੇ।
ਲਓ ਜੀ, 1650 ਦਾ। ਠੀਕ ਆ ਵੀਰੇ। ਹਾਂਜੀ ਵੀਰੇ।
ਤੇ ਆਹ ਦੇਣ ਲੈਣ ਵਾਲੀਆਂ ਆਈਟਮਾਂ ਦਾ ਵੀਰੇ ਤੁਹਾਨੂੰ ਪਹਿਲਾਂ ਬਹੁਤ ਦਿਖਾਤੀਆਂ, ਰੇਸ਼ਮੀ ਦਿਖਾਈ ਆ, ਕਾਟਨ ਦੀ ਦਿਖਾਤੀ ਵੀਰੇ ਤੁਹਾਨੂੰ, ਚਨੂਨ ਦੁਪੱਟੇ ਵੀਰੇ 400, 450 ਦੀ ਰੇਟ 'ਚ ਆਈਟਮਾਂ 'ਚ ਤੁਹਾਨੂੰ ਬਥੇਰੀਆਂ ਵੈਰਾਈਟੀਆਂ ਮਿਲ ਜਾਣਗੀਆਂ ਵੀਰੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿੰਨਾ ਤੁਹਾਨੂੰ ਦੇਣ ਲੈਣ ਲੈਣਾ ਹੋਊਗਾ ਉਨਾ ਲੈ ਲਿਓ, ਅੱਧੋ ਅੱਧ ਰੇਟਾਂ 'ਚ ਮਿਲ ਜਾਏਗਾ ਤੁਹਾਨੂੰ।
ਠੀਕ ਆ ਜੀ।
ਤੇ ਉਸ ਤੋਂ ਬਾਅਦ ਵੀਰੇ ਜਦ ਸੂਟਾਂ ਦਾ ਮੁੱਕ ਜਾਂਦਾ ਤਾਂ ਇੱਕ ਪੈਂਟਾਂ ਸ਼ਰਟਾਂ ਅਗਲਾ ਦੇਣ ਲੈਣ 'ਚ ਮੰਗਦਾ।
ਹਾਂਜੀ। ਓਕੇ।
ਇੱਕ ਤਾਂ ਹੁੰਦੀਆਂ ਨੇ ਵੀਰੇ ਪੈਂਟਾਂ ਸ਼ਰਟਾਂ ਸਿਰਫ ਦੇਣ ਲੈਣ ਨੂੰ, ਇਹ ਵੀਰੇ ਉਹ ਕੰਮ ਨਹੀਂ ਹੋਣਾ ਹੈਗਾ।
ਹਾਂਜੀ।
ਕੰਪਨੀ ਚੈੱਕ ਕਰਾ ਦਿਓ ਵੀਰੇ, ਕੰਪਨੀ ਦੇ ਗਵਾਲੀਅਰ ਦੀਆਂ ਹੋਣਗੀਆਂ, ਵਧੀਆ ਕੰਪਨੀ ਦੀਆਂ ਵੀਰੇ।
ਠੀਕ ਆ ਵੀਰੇ।
ਥਾਨ ਨਾਲੋਂ ਕੱਟ ਕੇ ਦੇਵਾਂਗੇ, ਵਧੀਆ ਸ਼ਰਟ ਲਗਾ ਕੇ ਦੇਵਾਂਗੇ ਵੀਰੇ। ਇਹਦੇ ਨਾਲ ਤੁਹਾਨੂੰ ਸ਼ਰਟਾਂ ਵੀ ਸਾਰੀਆਂ ਵਧੀਆ ਲਗਾ ਕੇ ਦੇਵਾਂਗੇ, ਐਨ ਪੂਰੀਆਂ ਵਧੀਆ ਸ਼ਰਟਾਂ ਹੋਣਗੀਆਂ ਵੀਰੇ।
ਓਕੇ ਜੀ। ਹਾਂਜੀ ਹਾਂਜੀ।
ਇਹ ਤੁਹਾਨੂੰ ਸਾਰਾ ਸੂਟ ਵੀਰੇ 200 ਰੁਪਏ ਦਾ ਪੈ ਜਾਣਾ, ਗਵਾਲੀਅਰ ਦਾ ਕੰਪਨੀ ਦਾ ਵੀਰੇ।
ਠੀਕ ਆ ਵੀਰੇ, ਮਤਲਬ ਟੋਟਲੀ 200 ਦਾ ਪੈ ਜਾਣਾ।
ਇਹ 200 ਰੁਪਏ ਦਾ ਪੈ ਜਾਣਾ ਵੀਰੇ, ਮਾਰਕੀਟ 'ਚ ਵੈਸੇ 500, 550 ਦਾ ਵਿਕਦਾ।
ਠੀਕ ਆ ਵੀਰੇ।
ਇਹ ਤੁਹਾਨੂੰ 200 ਰੁਪਏ ਦੇਣਾ, ਜਿਹਨੂੰ ਅਗਲਾ ਦੇਗਾ ਅਗਲਾ ਸਵਾ ਕੇ ਪਾਏਗਾ ਵਧੀਆ।
ਠੀਕ ਆ ਜੀ।
ਬਾਕੀ 100 ਤੋਂ 100 ਵਾਲੀ ਵੀ ਮਿਲ ਜੂਗੀ, ਉਹ ਦੇਣ ਲੈਣ 'ਚ ਚੱਲਦੀ ਹੈ ਵੀਰੇ।
ਓਕੇ ਓਕੇ।
ਇਹ ਵਧੀਆ ਥਾਨ 'ਚੋਂ ਕੱਟ ਕੇ ਦੇਵਾਂਗੇ ਤੁਹਾਨੂੰ।
ਠੀਕ ਆ ਜੀ।
ਇੱਕ ਵੀਰੇ ਆ ਇੰਸਟਾਗ੍ਰਾਮ ਵਾਲੀਆਂ ਚੀਜ਼ਾਂ ਲੈ ਕੇ ਆਏ ਆ ਆਪਾਂ, ਆਪਣੀਆਂ ਭੈਣਾਂ ਨਾਲ ਸਪੈਸ਼ਲ ਇੰਸਟਾਗ੍ਰਾਮ ਤੋਂ ਫੋਟੋਆਂ ਲੈ ਕੇ ਆਉਂਦੀਆਂ ਨੇ ਵੀ ਆਹ ਚੀਜ਼ਾਂ ਚਾਹੀਦੀਆਂ ਨੇ ਵੀਰੇ।
ਓਕੇ।
ਸੋਲੋ ਇੰਸਟਾਗ੍ਰਾਮ ਵਾਲੇ ਪੀਸ ਆਉਣਗੇ। ਹੈਂਡ ਵਰਕ ਚੈੱਕ ਕਰਾ ਦਿਓ ਵੀਰੇ, ਬਾਜ਼ੂ ਪਰ ਹੈਂਡ ਵਰਕ ਚੈੱਕ ਕਰਾ ਦਿਓ।
ਠੀਕ ਆ ਜੀ।
ਇਹ ਵੀਰੇ ਕ੍ਰਸ਼ ਔਰਗੈਂਜ਼ਾ ਦਾ ਪੀਸ ਰਹਿਣ ਵਾਲਾ ਔਰ ਪਿਓਰ ਦੀ ਸ਼ਲਵਾਰ ਆਣੀ ਆ, ਪਿਓਰ ਚਨੂਨ ਦਾ ਦੁਪੱਟਾ ਵੀਰੇ।
ਲਓ ਜੀ। ਹਾਂਜੀ। ਠੀਕ ਆ ਵੀਰੇ।
ਇਹ ਇੰਸਟਾਗ੍ਰਾਮ ਦੇ ਪੀਸ ਨੇ ਵੀਰੇ 2500, 3000 ਇਹ ਰੇਟ ਦੀਆਂ ਆਈਟਮਾਂ ਨੇ, ਪਰ ਆਪਣੀ ਦੁਕਾਨ ਤੇ ਵੀਰੇ ਤੁਹਾਨੂੰ 1650 ਰੁਪਏ ਦਾ ਪੀਸ ਮਿਲ ਜਾਣਾ। ਇਹਨਾਂ 'ਚ ਡਿਜ਼ਾਈਨ ਬਦੇ ਬਹੁਤ ਮਿਲ ਜਾਣਗੇ ਇੰਸਟਾਗ੍ਰਾਮ ਵਾਲੇ, ਇਕੱਲੇ ਹੈਂਡ ਦੇ ਡਿਜ਼ਾਈਨ ਨੇ ਵੀਰੇ ਇਹ।
ਇਹ ਵਾਲਾ ਜੀ। ਠੀਕ ਆ ਵੀਰੇ। ਹਾਂਜੀ।
ਆ ਲਓ ਵੀਰੇ, ਆ ਚੈੱਕ ਕਰੋ ਹੈਂਡ ਦਾ ਡਿਜ਼ਾਈਨ ਵੀਰੇ, ਔਰਗੈਂਜ਼ਾ ਪਰ ਸਾਰਾ ਹੈਂਡ ਵਰਕ ਆਣਾ ਵੀਰੇ, ਕਿਤੇ ਵੀ ਕੋਈ ਧਾਗਾ ਨਹੀਂ ਹੋਣਾ ਹੈਗਾ, ਸਾਰੇ ਹੈਂਡ ਵਰਕ ਦੇ ਪੀਸ ਨੇ।
ਲਓ ਜੀ। ਠੀਕ ਆ ਜੀ।
ਬਾਜ਼ੂ ਵੀ ਹੈਂਡ ਵਰਕ ਦੀਆਂ ਆਉਣਗੀਆਂ, ਫਰੰਟ ਵੀ ਸਾਰਾ ਹੈਂਡ ਵਰਕ ਦਾ ਆਉਣਾ, ਔਰ ਵੀਰੇ ਪਿਓਰ ਦੀ ਸ਼ਲਵਾਰ ਆਣੀ ਹੈ, ਔਰਗੈਂਜ਼ਾ ਦੇ ਦੁਪੱਟੇ ਆਣਗੇ ਵੀਰੇ।
ਓਕੇ ਜੀ। ਠੀਕ ਆ ਜੀ। ਹਾਂਜੀ ਵੀਰੇ।
ਇਹਦਾ ਰੇਟ ਵੀ ਵੀਰੇ 1650 ਰੁਪਈਆ ਹੋਣਾ।
ਲਓ ਜੀ, ਇਹਦਾ ਵੀ 1650।
ਤੇ ਇੱਕ ਆਹ ਵਾਲਾ ਵੀਰੇ ਆਪਣਾ ਰਿਪੀਟ ਤੇ ਡਿਜ਼ਾਈਨ ਚੱਲਦਾ, ਬਹੁਤ ਡਿਜ਼ਾਈਨ ਵੇਚ ਚੁੱਕੇ ਵੀਰੇ ਇੰਸਟਾਗ੍ਰਾਮ ਵਾਲਾ ਰਿਪੀਟ ਤੇ, ਬਹੁਤ ਸੋਹਣਾ ਡਿਜ਼ਾਈਨ ਆ।
ਹਾਂਜੀ ਵੀਰੇ।
ਲਓ ਵੀਰੇ,
ਠੀਕ ਆ ਵੀਰੇ।
ਲਓ ਵੀ।
ਫਰੰਟ ਆਣਾ ਵੀਰੇ, ਚੈੱਕ ਕਰਾ ਦਿਓ।
ਹਾਂਜੀ।
ਤੇ ਆਹ ਸ਼ਲਵਾਰ ਤੇ ਵਰਕ ਆ ਜਾਣਾ ਵੀਰੇ, ਤੇ ਆਹ ਡਬਲ ਸ਼ੇਡ ਦਾ ਦੁਪੱਟਾ ਆ ਜਾਣਾ ਵੀਰੇ।
ਲਓ ਜੀ। ਲਓ ਜੀ।
ਇਹਦਾ ਪ੍ਰਾਈਸ ਹੈਗਾ ਵੀਰੇ 1250, 2400 ਵਾਲਾ ਸੂਟ ਆ ਵੀਰੇ, ਸੋਲੋ ਪੀਸ ਹੈ।
ਲਓ ਜੀ, ਇਹਦਾ 1250। ਠੀਕ ਆ ਜੀ।
ਫੋਟੋ ਹੋਰ ਆ ਲਓ ਵੀਰੇ। ਇੱਕ ਆ ਡਬਲ ਕੰਟਰਾਸਟ ਡਬਲ ਸ਼ੇਡ ਦਾ ਸੂਟ ਦਿਖਾ ਦਿਓ ਵੀਰੇ। ਆ ਪਹਿਲਾਂ ਫੋਟੋ ਦਿਖਾ ਦਿਓ ਇੰਸਟਾਗ੍ਰਾਮ ਤੇ, ਬਹੁਤ ਚੱਲਦੀ ਆਈਟਮ ਵੀਰੇ ਇਹ।
ਲਓ ਜੀ, ਪਹਿਲਾਂ ਫੋਟੋ ਚੈੱਕ ਕਰ ਲਓ ਨਾ ਤੁਸੀਂ। ਹਾਂਜੀ ਹਾਂਜੀ।
ਆ ਲਓ ਵੀਰੇ, ਹੁਣ ਤੁਸੀਂ ਪੀਸ ਚੈੱਕ ਕਰੋ ਵੀਰੇ। ਐਦਾਂ ਨਹੀਂ ਹੋਣਾ ਭੈਣਾਂ ਫੋਟੋਆਂ ਲੈ ਕੇ ਆਈਆਂ, ਚੀਜ਼ ਆਪਣੇ ਕੋਲ ਨਹੀਂ ਮਿਲੀ ਹੈਗੀ ਇੰਸਟਾਗ੍ਰਾਮ ਵਾਲੀ।
ਲਓ ਜੀ।
ਲਓ ਵੀਰੇ, ਪੀਸ ਚੈੱਕ ਕਰਾ ਦਿਓ, ਹੈਂਡ ਵਰਕ ਚੈੱਕ ਕਰਾ ਦਿਓ ਵੀਰੇ।
ਲਓ ਵੀ, ਚੈੱਕ ਕਰੋ। ਸਹੀ ਗੱਲ ਆ ਜੀ।
ਤੇ ਆਹ ਪੀਸ ਨਾਲ ਦੀ ਬਿਲਕੁਲ ਬਾਟਮ ਆ ਜਾਣੀ ਹੈ ਵੀਰੇ।
ਫੋਟੋ ਵਾਲੇ। ਹਾਂਜੀ ਵੀਰੇ।
ਆ ਲਓ ਵੀਰੇ, ਆਹ ਦੁਪੱਟਾ ਆ ਜਾਣਾ ਡਿਟੋ ਵੀਰੇ, ਫੋਟੋ ਨਾਲ ਦੀ ਚੀਜ਼ ਦੇ ਦੇਣੀ ਹੈ ਵੀਰੇ।
ਠੀਕ ਆ ਜੀ। ਹਾਂਜੀ ਹਾਂਜੀ।
2000 ਰੁਪਏ ਦਾ ਮਾਰਕੀਟ 'ਚ ਪੀਸ ਮਿਲਦਾ ਹੈ ਵੀਰੇ, ਤੁਹਾਨੂੰ ਆਪਣੀ ਦੁਕਾਨ ਤੇ 1300 ਰੁਪਏ ਦਾ ਸੂਟ ਮਿਲ ਜਾਣਾ ਹੈ।
ਠੀਕ ਆ ਜੀ।
ਡਿਜ਼ਾਈਨਿੰਗ ਵੀਰੇ ਬਥੇਰੀ ਮਿਲ ਜਾਣੀ ਹੈ ਇਹਦੇ 'ਚ।
ਓਕੇ ਵੀਰੇ।
ਤੇ ਇੱਕ ਆ ਵੀਰੇ ਨੈਚੁਰਲ ਦਾ ਭਾਰੀ ਪੀਸ ਚੈੱਕ ਕਰੋ, ਜਿਹੜਾ ਕਿਸੇ ਨੇ ਆਪਣੇ ਵਰੀ 'ਚ ਲਗਾਉਣਾ ਹੈ ਤਾਂ ਵਿਆਹ ਸ਼ਾਦੀ 'ਚ ਖਾਸ ਮੌਕੇ 'ਤੇ ਪਹਿਨਣਾ ਵੀਰੇ।
ਹਾਂਜੀ।
ਕਲਰ ਮਿਲ ਜਾਣਗੇ ਵੀਰੇ, ਡਿਜ਼ਾਈਨਿੰਗ ਮਿਲ ਜਾਣਗੇ, ਸਾਰਾ ਪੂਰਾ ਜਾਲ ਵਾਲਾ ਸੂਟ ਆਉਣਾ ਵੀਰੇ।
ਲਓ ਜੀ।
ਹੈਂਡ ਵਰਕ ਚੈੱਕ ਕਰਾ ਦਿਓ ਵੀਰੇ ਇਹਨਾਂ ਦੇ।
ਹਾਂਜੀ।
ਦੁਪੱਟਿਆਂ ਦੇ ਸਾਰੇ ਵਧੀਆ ਵਰਕ ਆਉਣਗੇ ਔਰ ਬਾਜ਼ੂਆਂ 'ਤੇ ਵਰਕ ਆਉਣਗੇ ਇਹਨਾਂ ਦੇ, ਸ਼ਲਵਾਰ ਦੇ ਪੌਂਚਿਆਂ 'ਤੇ ਵੀ ਵਰਕ ਆਉਣਗੇ।
ਠੀਕ ਹੈ ਵੀਰੇ।
ਪਿਓਰ ਚਨੂਨ ਦੇ ਦੁਪੱਟੇ ਆਉਣਗੇ ਵੀਰੇ।
ਲਓ ਜੀ।
ਕਲਰ ਡਿਜ਼ਾਈਨ ਵੀਰੇ ਇਹਨਾਂ 'ਚ ਵਾਧੂ ਮਿਲ ਜਾਣਗੇ ਤੁਹਾਨੂੰ।
ਓਕੇ ਵੀਰੇ।
ਤੇ ਇੱਕ ਆਹ ਪੀਸ ਆ ਜਾਣਾ ਵੀਰੇ।
ਹਾਂਜੀ ਵੀਰੇ।
ਆਹ ਲਓ, ਇਹ ਕੱਪੜਾ ਵੀਰੇ ਨਵਾਂ ਚੱਲਿਆ।
ਓਕੇ।
ਆਹ ਲਓ, ਟ੍ਰੈਂਡਿੰਗ 'ਤੇ ਕੱਪੜਾ ਵੀਰੇ ਬਹੁਤ ਜ਼ਿਆਦਾ ਚੱਲਦਾ।
ਹਾਂਜੀ।
ਸ਼ਲਵਾਰ 'ਤੇ ਵਰਕ ਆਉਣਾ ਔਰ ਔਰਗੈਂਜ਼ਾ ਦਾ ਦੁਪੱਟਾ ਨਾ, ਦੁਪੱਟੇ ਪਰ ਵੀ ਵਰਕ ਆਉਣਾ। ਇਹ ਵੀ ਵੀਰੇ ਇੰਸਟਾਗ੍ਰਾਮ ਵਾਲਾ ਪੀਸ ਆ, ਤੁਹਾਨੂੰ 1200 ਰੁਪਏ ਦਾ ਮਿਲ ਜਾਣਾ ਆਪਣੀ NRI ਦੁਕਾਨ 'ਤੇ ਜੀ।
ਠੀਕ ਹੈ ਜੀ। ਠੀਕ ਹੈ ਵੀਰੇ। ਹਾਂਜੀ ਵੀਰੇ।
ਲੋ ਵੀਰੇ, ਇੱਕ ਆਹ ਕੁੜਤਾ ਪਜਾਮਾ ਆ ਜਾਣਾ ਵੀਰੇ, ਪੈਂਟਾਂ ਸ਼ਰਟਾਂ ਔਰ ਕੁੜਤੇ ਪਜਾਮੇ ਵੀਰੇ।
ਠੀਕ ਹੈ ਜੀ।
ਆਹ ਕੁੜਤਾ ਪਜਾਮਾ ਆ ਜਾਣਾ 5 ਮੀਟਰ ਪੂਰਾ ਐਨ ਵਧੀਆ ਕੱਪੜਾ ਆ ਜਾਣਾ ਵੀਰੇ।
ਓਕੇ।
100 ਰੁਪਏ ਮੀਟਰ ਵਿਕਦਾ ਕੱਪੜਾ। ਆਪਣੀ ਦੁਕਾਨ 'ਤੇ ਵੀਰੇ ਤੁਹਾਨੂੰ ਅੱਧੋ ਅੱਧ 250 ਰੁਪਏ ਦਾ 5 ਮੀਟਰ ਕੁੜਤਾ ਪਜਾਮਾ ਮਿਲਣਾ।
ਲਓ ਵੀ।
ਸਿੱਤੇ ਸਿਲਾਈ ਦੀ ਵਾਪਸੀ, ਇੰਨੀ ਗਰੰਟੀ ਦੇ ਦੇਣਾ ਕੁੜਤੇ ਪਜਾਮੇ ਦੀ ਵੀਰੇ।
ਠੀਕ ਹੈ ਜੀ।
ਔਰ ਵੈਰਾਈਟੀ ਵੀਰੇ ਵਾਧੂ ਮਿਲ ਜੂਗੀ। ਜੇ ਤੁਹਾਨੂੰ ਸਾਰੀ ਵੈਰਾਈਟੀ ਦਿਖਾਉਣ ਲੱਗ ਗਏ ਦੁਕਾਨ ਦੀ ਤਾਂ ਸ਼ਾਮ ਹੋ ਜਾਣੀ ਆ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਤੁਹਾਨੂੰ ਸਿਰਫ ਇੰਪੋਰਟੈਂਟ ਜੀ ਵੈਰਾਈਟੀ ਦਿਖਾਈ ਹੈ, ਜਿਹਦੇ ਨਾਲ ਤੁਹਾਡਾ ਸਾਰਾ ਵਿਆਹ ਦਾ ਸਾਰਾ ਚੀਜ਼ਾਂ ਪੂਰੀਆਂ ਹੋ ਜਾਣਗੀਆਂ।
ਠੀਕ ਹੈ ਜੀ।
ਆ ਲਓ ਵੀਰੇ, ਠੀਕ ਹੈ ਵੀਰੇ।
ਲਓ ਜੀ। ਠੀਕ ਹੈ ਜੀ।
ਲਓ ਜੀ,
ਅਤੇ ਆਪਣਾ ਐਡਰੈਸ ਬੋਲ ਦਿਓ ਮਾੜਾ ਜਿਹਾ ਜੀ।
ਆਪਣਾ ਐਡਰੈਸ ਹੈਗਾ ਵੀਰੇ ਸਰਹਿੰਦੀ ਗੇਟ ਐਂਟਰ ਹੋ ਕੇ ਉੱਚੀ ਮਸਜਿਦ ਦੇ ਨੇੜੇ NRI suit house, ਤੇਲੀਆਂ ਵਾਲਾ ਬਾਜ਼ਾਰ।
ਹਾਂਜੀ। ਹਾਂਜੀ, ਤੇਲੀ ਵਾਲਾ ਬਾਜ਼ਾਰ ਹੈ ਨਾ ਜੀ। ਹਾਂਜੀ।
ਠੀਕ ਹੈ ਵੀਰੇ, ਮਲੇਰਕੋਟਲਾ।
ਲਓ ਜੀ, ਮਲੇਰਕੋਟਲਾ। ਬਾਕੀ ਤੁਸੀਂ ਬਾਈ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਸਕਰੀਨ 'ਤੇ ਨਾ ਨੰਬਰ ਜਿਹੜਾ ਚੱਲਦਾ ਨਾ, ਤੁਸੀਂ ਇਹਨਾਂ ਨਾਲ ਕੰਟੈਕਟ ਵੀ ਕਰ ਸਕਦੇ ਹੋ। ਠੀਕ ਹੈ ਵੀਰੇ।